ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਪੰਜਾਬ ਸਰਕਾਰ ਵੱਲੋਂ ਝੋਨੇ ਦੀ ਇੱਕ ਕਿਸਮ ਹੈ pusa ਚੁਤਾਲੀ ਤੇ ਰੋਕ ਲਗਾ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਧਰਤੀ ਹੇਠਲੇ ਪਾਣੀ ਨੂੰ ਲੈ ਕੇ ਕਾਫੀ ਚਿੰਤਤ ਹੈ। ਗੱਲਬਾਤ ਕਰਾਂਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ ਨਾਲ। ਜੀ ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ ਸਰਕਾਰ ਦੇ ਇਸ ਫੈਸਲੇ ਨੂੰ ਜੀ?
ਦੇਖੋ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਅਹਿਮ ਕਦਮ ਲਿਆ ਹੈ, ਮੈਂ ਇਹਨੂੰ ਸਵਾਗਤਯੋਗ ਕਹਿੰਦਾ। ਇਸ ਵੇਲੇ ਪੰਜਾਬ ਦੇ ਵਿੱਚ ਬਹੁਤ ਤੇਜ਼ੀ ਨਾਲ ਧਰਤੀ ਹੇਠਲਾ ਪਾਣੀ ਥੱਲੇ ਜਾ ਰਿਹਾ ਹੈ। ਬਰਸਾਤੀ ਪਾਣੀ ਅਸੀਂ ਸਾਂਭ ਨਹੀਂ ਰਹੇ, ਅਜਾਈਂ ਚਲਿਆ ਜਾਂਦਾ ਹੈ। ਪਿੰਡਾਂ ਦੇ ਟੋਭੇ ਭਰ ਕੇ ਖਾ ਗਏ, ਸ਼ਹਿਰਾਂ ਦੇ ਟੋਭੇ ਵੀ। ਨਿਕਾਸੀਆਂ ਦੇ ਵਿੱਚ ਸਰਮਾਏਦਾਰਾਂ ਨੇ ਪਾਣੀ ਪਾਤੇ। ਬੜਾ ਅਜੀਬ ਹੈ। ਤੇ ਪੰਜਾਬ ਦੀ ਸਰਕਾਰ ਨੇ ਕਹਿਤਾ ਕਿ pusa ਚੁਤਾਲੀ ਨਹੀਂ ਬੀਜੀ ਜਾਏਗੀ ਪੰਜਾਬ 'ਚ। ਇਸ ਸੰਬੰਧ ਦੇ ਵਿੱਚ ਉਹਨਾਂ ਨੇ ਖੇਤੀਬਾੜੀ ਵਿਭਾਗ ਨੂੰ ਆਦੇਸ਼ ਦਿੱਤੇ ਇਹਦੀ ਵਿਕਰੀ ਤੇ ਪਾਬੰਦੀ ਲਾਈ ਜਾਵੇ, ਪਰ ਇਹ ਬਹੁਤ ਦੇਰੀ ਨਾਲ ਕਦਮ ਚੁੱਕਿਆ। ਹਾਲੇ ਭਾਵੇਂ ਬਿਜਾਈ ਹੋਣੀ ਹੈ, ਇਦੋਂ ਵੀ ਪਹਿਲਾਂ ਜਾਣਾ ਚਾਹੀਦਾ ਸੀ। ਦੇਰ ਆਈ ਦਰੁਸਤ ਹੈ, ਕੋਈ ਗੱਲ ਨਹੀਂ। ਇਹ ਕਿਸਮ ਹੈ ਜਿਹੜੀ ਇੱਕ ਸੌ ਚਾਲੀ ਤੋਂ ਡੇਢ ਸੌ ਦਿਨ ਤੱਕ ਲੈਂਦੀ ਹੈ ਖੇਤੀ ਮਾਹਰਾਂ ਦੇ ਮੁਤਾਬਕ। ਅੱਜ ਕੱਲ੍ਹ ਪੀ ਆਰ ਦੀਆਂ ਬਹੁਤ ਕਿਸਮਾਂ ਆ ਗਈਆਂ ਨੇ ਜਿਹੜੀਆਂ ਨੱਬੇ ਤੋਂ ਇੱਕ ਸੌ ਦਸ ਦਿਨ ਦੇ ਵਿੱਚ ਪੱਕ ਜਾਂਦੀਆਂ ਨੇ, ਘੱਟ ਸਮਾਂ ਲੈਂਦੀਆਂ ਨੇ ਤੇ ਪਾਣੀ ਦੀ ਖਪਤ ਵੀ ਘੱਟ ਹੈ। ਜਿਹੜੇ ਸਰਕਾਰੀ ਕ੍ਰਿਸ਼ੀ ਵਿਗਿਆਨ ਕੇਂਦਰ ਨੇ, ਉੱਥੇ ਬਕਾਇਦਾ ਤੌਰ ਦੇ ਉੱਤੇ ਇਹ ਬੀਜ ਨਹੀਂ ਵੇਚੇ ਜਾ ਰਹੇ ਤੇ ਨਿੱਜੀ ਦੁਕਾਨਾਂ ਤੇ ਵੇਚੇ ਜਾ ਰਹੇ ਨੇ। ਤੇ ਦੂਜਾ ਜਿਹੜਾ ਕਿਸਾਨ ਪਹਿਲਾਂ ਖਰੀਦ ਕੇ ਲੈ ਗਏ, ਕਈਆਂ ਨੇ ਪਹਿਲਾਂ pusa ਚੁਤਾਲੀ ਨੂੰ ਬਹੁਤ ਰੰਗਤ ਦਿੱਤੀ, ਜਦੋਂ ਮੇਰੇ ਹਿਸਾਬ ਦੇ ਨਾਲ ਇਹ ਅੱਜ ਤੋਂ ਮਹੀਨਾ ਪਹਿਲਾਂ ਹੀ ਆਮ ਤੌਰ ਤੇ ਜਦੋਂ ਪਿਛਲਾ ਸੀਜ਼ਨ ਨਿਕਲਦਾ ਝੋਨੇ ਦਾ, ਕਿਸਾਨ ਉਦੋਂ ਵੀ ਰੱਖ ਲੈਂਦੇ ਨੇ ਆਪਦਾ ਬੀ। ਸੋ ਜੇ ਸਰਕਾਰ ਨੇ ਪਾਬੰਦੀ ਲਾਈ ਹੈ, ਪਾਬੰਦੀ ਦਾ ਤਾਂ ਫਾਇਦਾ ਜੇ, ਤੇ ਸਖਤੀ ਨਿੱਜੀ ਦੁਕਾਨਾਂ ਵਾਲੇ ਇਹਨੂੰ ਰੱਖੀ ਬੈਠੇ ਹੈ। ਮੈਨੂੰ ਯਾਦ ਹੈ ਬਾਦਲ ਸਾਹਿਬ ਦੀ ਸਰਕਾਰ ਦੇ ਵਿੱਚ ਦਸ ਜੂਨ ਤੋਂ ਪਹਿਲਾਂ ਝੋਨਾ ਬੀਜਣ ਤੇ ਪਾਬੰਦੀ ਸੀ, ਜਿਹੜਾ ਟਰਾਂਸਪਲਾਂਟ ਕਰਦੇ ਹਾਂ ਆਪਾਂ।
ਲੋਕਾਂ ਨੇ ਲਾਇਆ, ਉਦੋਂ ਖੇਤੀ ਵਿਭਾਗ ਨੇ ਵਾਹੇ ਸੀ। ਹੌਲੀ ਹੌਲੀ ਕਿਸਾਨਾਂ ਨੂੰ ਆਦਤ ਪੈ ਗਈ, ਉਹ ਵੀ ਸਾਥ ਦੇਣ ਲੱਗ ਗਏ। ਸੋ ਮੇਰੇ ਹਿਸਾਬ ਦੇ ਨਾਲ ਇਹਦੇ ਵਿੱਚ ਰਲ ਕੇ ਹੰਭਲਾ ਮਾਰਨਾ ਚਾਹੀਦਾ ਹੈ, ਕਿਸਾਨਾਂ ਨੂੰ ਵੀ ਨਾਲ ਸਾਥ ਦੇਣਾ ਚਾਹੀਦਾ ਹੈ ਕਿ ਜੇ ਧਰਤੀ ਹੇਠਲਾ ਪਾਣੀ, ਮੈਨੂੰ ਯਾਦ ਹੈ ਸਾਬਕਾ vice chancellor doctor S S Johal, ਉਹਨਾਂ ਨੇ ਇੱਕ ਗੱਲ ਕਹੀ ਸੀ ਇੱਕ ਸੈਮੀਨਾਰ ਦੇ ਵਿੱਚ, ਤੇ ਇੱਕ ਕਿਸਾਨ ਨੇ ਉੱਠ ਕੇ ਕਿਹਾ ਅਸੀਂ ਕਿਹੜੀ ਫਸਲ ਬੀਜੀਏ, ਐਸੇ ਪਾਣੀ ਤੇ ਗੱਲ ਚੱਲਦੀ ਸੀ। ਉਹਨਾਂ ਨੇ ਬੜਾ ਖੂਬਸੂਰਤ ਜਵਾਬ ਦਿੱਤਾ ਸੀ ਵੀ ਜਦੋਂ ਧਰਤੀ ਹੇਠਲਾ ਪਾਣੀ ਮੁੱਕ ਗਿਆ, ਜਿਹੜਾ ਕੁਝ ਉਦੋਂ ਬਾਅਦ ਬੀਜੋਗੇ ਉਹ ਅੱਜ ਬੀਜਣ ਲੱਗ ਜਾਓ। ਪਰ ਉੱਥੇ ਮਾਰਕੀਟਿੰਗ ਹੈ, ਮਾਰਕੀਟਿੰਗ ਕਿਹਨੇ ਕਰਕੇ ਦੇਣੀ ਹੈ? ਕਿਸਾਨ ਨੇ। ਜੇ ਦੂਜੇ ਫਸਲਾਂ ਤੇ ਐਮਐਸਪੀ ਯਕੀਨੀ ਬਣ ਜਾਵੇ ਤਾਂ ਮੈਂ ਸਮਝਦਾ ਇਹਦੇ ਤੇ ਠੱਲ ਪੈ ਸਕਦੀ ਹੈ, ਕਿਸਾਨ ਦੂਜੇ ਪਾਸੇ ਚੱਲ ਜਾਣ, ਉਹਦੀ ਨਾ ਤਾਂ ਮਾਰਕੀਟਿੰਗ ਹੈ ਨਾ ਉਹਦਾ। ਤੀਜੀ ਗੱਲ, ਉਹਨਾਂ ਨੂੰ ਅਜੇ ਤੱਕ ਭਾਰਤ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਖੇਤੀ ਖੇਤੀ ਨੀਤੀ ਨਹੀਂ ਬਣ ਸਕੀ ਜਿਹੜੀ ਕਿਸਾਨ ਹਿਤੈਸ਼ੀ ਹੋਵੇ। ਆ ਪੰਜਾਬ ਦੀ ਸਰਕਾਰ ਨੇ ਰੌਲਾ ਪਾਇਆ ਸੀ, ਪਿਛਲੇ ਸਾਲ ਇਕੱਤੀ ਮਾਰਚ ਤੱਕ ਬਣਨੀ ਸੀ, ਦੁਬਾਰਾ ਇਕੱਤੀ ਮਾਰਚ ਵੀ ਲੰਘ ਗਿਆ, ਮੰਤਰੀ ਵੀ ਬਦਲ ਗਿਆ, ਇਹਨਾਂ ਦੀ ਖੇਤੀ ਨੀਤੀ ਨਹੀਂ ਆਈ। ਜਦੋਂ ਤੱਕ ਭਾਰਤ ਵਿੱਚ ਅਨਾਜ ਦੀ ਮੰਗ ਦੇ ਮੁਤਾਬਕ ਨੀਤੀ ਨਹੀਂ ਬਣਦੀ, ਉਹਦੀ ਕਲਾਸੀਫਿਕੇਸ਼ਨ ਨਹੀਂ ਹੁੰਦੀ ਕਿ ਜੇ ਝੋਨਾ ਇੰਨਾ ਬੀਜਣਾ, ਕਣਕ ਇੰਨੀ ਬੀਜਣੀ ਹੈ, ਉਹਦੇ ਮੁਕਾਬਲੇ ਦੂਜੀਆਂ ਫਸਲਾਂ ਵੀ ਬੀਜਣੀਆਂ ਨੇ, ਪਰ ਉਹਨਾਂ ਦਾ ਮੰਡੀਕਰਨ ਯਕੀਨੀ ਹੋਵੇ, ਕਿਸਾਨ ਦੀ ਖੱਜਲ ਖੁਆਰੀ ਨਾ ਹੋਵੇ। ਕਿਸਾਨ ਬੀਜਣ ਨੂੰ ਤਿਆਰ ਨੇ, ਕਿਸਾਨ ਨੇ ਬਹੁਤ ਤਜਰਬੇ ਕੀਤੇ, ਪਰ ਜਦੋਂ ਸੜਕਾਂ ਤੇ ਰੁਲਦੀਆਂ ਨੇ ਉਹਨਾਂ ਦੇ ਉਤਪਾਦ, ਫਿਰ ਰੋਣ ਆਉਂਦਾ ਹੈ। ਇਸ ਕਰਕੇ ਇਸ ਮਾਮਲੇ ਦੇ ਵਿੱਚ ਵੀ ਸਰਕਾਰ ਨੇ ਜੇ ਕਦਮ ਚੱਕਿਆ, ਇਹਨੂੰ ਮਿੱਤਰਤਾ ਦੇ ਨਾਲ ਵਧੀਆ ਤਰੀਕੇ ਦੇ ਨਾਲ ਲਾਗੂ ਕੀਤਾ ਜਾਵੇ ਤਾਂ ਜੋ ਧਰਤੀ ਹੇਠਲਾ ਪਾਣੀ ਬਚਾਉਣ ਵਾਸਤੇ ਅਸੀਂ ਸਾਰਾ ਸਾਂਝਾ ਹਿੰਮਤ ਕਰ ਸਕੀਏ।
ਜੀ, ਸੋ ਖਾਸ ਖਬਰ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।